ਅੱਜ ਜੋ ਪੰਜਾਬ ਦਾ ਜਿਲ੍ਹਿਆਂ ਦਾ ਇੰਚਾਰਜ ਲਾਏ ਗਏ ਨੇ ਪ੍ਰਧਾਨ ਬਣਾਏ ਗਏ ਨੇ ਉਹਨਾਂ ਦੇ ਵਿੱਚ ਬੇਟਾ ਦਲਜੀਤ ਸਿੰਘ ਨੂੰ ਇੱਕ ਸੰਸਿਹਾਰਪੁਰ ਦਾ ਜਿਲ੍ਹਾ ਪ੍ਰਧਾਨ ਬਣਾਇਆ ਗਿਆ ਮੈਂ ਬਹੁਤ ਹੀ ਸਤਿਕਾਰਯੋਗ ਮੈਡਮ ਸੋਨੀਆ ਗਾਂਧੀ ਜੀ ਮਲਕਰ ਰਜਨ ਖੜਗੇ ਜੀ ਦਾ ਤੇ ਰੌਲ ਗਾਂਧੀ ਜੀ ਦਾ ਮੈਡਮ ਪ੍ਰਿੰਕਾ ਮੈਡਮ ਅਮਕਾ ਸੋਨੀ ਜੀ ਅਤੇ ਸਾਡੇ ਬਹੁਤ ਹੀ ਪ੍ਰਧਾਨ ਰਾਜਾ ਬੜਿੰਗ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਅੱਛੀ ਚੁਆਇਸ ਜੜੀ ਹੈ ਕਿਉਂਕਿ ਜੋ ਕਿ ਬੱਚਾ ਬੜਾ ਮਿਹਨਤੀ ਹੈ ਸਮਾਜ ਦੇ ਵਿੱਚ ਵੀ ਕੰਮ ਵਿਚਰਦਾ ਹੈ ਰਾਜਨੀਤੀ ਵਿੱਚ ਕਾਫੀ ਚਿਰ ਤੋਂ ਕੰਮ ਕਰ ਰਿਹਾ ਸੀ ਐਸਸੀ ਦਾ ਮੈਂਬਰ ਵੀ ਹੈ ਤੇ ਹੁਣ ਉਹਨੂੰ ਬੜੀ-ਬੜੀ ਜ਼ਿੰਮੇਵਾਰੀ ਜਿਲ੍ਹੇ ਦੀ ਦਿੱਤੀ ਗਈ ਹੈ ਮੈਨੂੰ ਪੂਰਾ ਭਰੋਸਾ ਹੈ ਕਿ ਪੂਰਾ ਇਹ ਬੱਚਾ ਜਿਹੜਾ ਹੈ ਦਾ ਵਧ ਕੇ ਇਸ ਹਾਲੇਗਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੇ ਨੂੰ ਮਜ਼ਬੂਤ ਕਰਨ ਕੰਮ ਕਰੇਗਾ ਸਾਰਿਆਂ ਦੀ ਗੱਲ ਸੁਣੇਗਾ ਧੰਨਵਾਦ ਜੀ ਸਭ ਤੋਂ ਪਹਿਲਾਂ ਮੈਂ ਆਪਣੀ ਸੀਨੀਅਰ ਲੀਡਰਸ਼ਿਪ मैडम सोनिया गांधी जी मलिक अर्जुन खड़गे जी ਸਾਡੇ ਇੰਚਾਰਜ ਬੇਸ਼ ਮਗੇਲ ਜੀ ਮੈडम ਅਮਿਕਾ ਸੋਨੀ ਜੀ ਤੇ ਸਪੈਸ਼ਲੀ ਤੌਰ ਤੇ ਸ਼੍ਰੀ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦਾ ਤੇ ਉੱਥੇ ਆਪਣੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਹੈ ਰਾਜਾ ਬੜਿੰਗ ਜੀ ਪ੍ਰਤਾਪ ਸਿੰਘ ਬਾਜਵਾ ਜੀ ਸੁਖੀ ਰੰਦਾਵਾ ਜੀ ਸਾਰਿਆਂ ਦਾ ਜਿਨ੍ਹਾਂ ਨੇ ਮੇਰੇ ਤੇ ਜਿਲ੍ਹੇ 'ਚ ਵਿਸ਼ਵਾਸ ਜਤਾਇਆ ਤੇ ਮੈਂ ਪੂਰੀ ਲੀਡਰਸ਼ਿਪ ਨੂੰ ਆਪਣੀ ਨੂੰ ਕਿ ਅਸੀਂ ਚਾਹੁੰਦੇ ਹਾਂ ਕਿ ਸਾਰੀ ਲੀਡਰਸ਼ਿਪ ਨੂੰ ਜ਼ਿਲ੍ਹੇ ਦੇ ਨੂੰ ਨਾਲ ਲੈ ਕੇ ਅਸੀਂ ਕਾਂਗਰਸ ਦੀ ਝੋਲੀ 'ਚ ਸਾਰੀਆਂ ਸੀਟਾਂ ਪਾ ਕੇ ਕਾਂਗਰਸ ਦੀ ਸਰਕਾਰ ਬਣਾਵਾਂਗੇ ਧੰਨਵਾਦ ਅੱਜ ਜੋ ਪੰਜਾਬ ਦਾ ਜ਼ਿਲ੍ਹਿਆਂ ਦਾ ਇੰਚਾਰਜ ਲਾਇਆ ਗਿਆ ਨੇ ਪ੍ਰਧਾਨ ਬਣਾਇਆ ਗਿਆ ਨੇ ਉਹਨਾਂ ਦੇ ਵਿੱਚ ਬੇਟਾ ਦਰਜੀਤ ਸਿੰਘ ਨੂੰ ਜਿੱਥੇ ਹਸ਼ਿਆਰਪੁਰ ਦਾ ਜਿਹੜਾ ਪ੍ਰਧਾਨ ਬਣਾਇਆ ਗਿਆ ਮੈਂ ਬਹੁਤ ਹੀ ਸਤਿਕਾਰਯੋਗ ਮੈਡਮ ਸੋਨੀਆ ਗਾਂਧੀ ਜੀ ਮਲਕਰਜਨ ਖੜਗੇ ਜੀ ਦਾ ਤੇ ਰੋਲ ਗਾਂਧੀ ਜੀ ਦਾ ਮੈਡਮ ਪ੍ਰਿੰਕਾ ਮੈਡਮ ਅਮਕਾ ਸੋਨੀ ਜੀ ਅਤੇ ਸਾਡੇ ਬਹੁਤ ਹੀ ਪ੍ਰਧਾਨ ਰਾਜਾ ਬਲਿੰਗ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਅੱਛੀ ਚੁਆਇਸ ਜੜੀ ਹੈ ਕਿ ਜੋ ਕਿ ਬੱਚਾ ਬੜਾ ਮਿਹਨਤੀ ਹੈ ਸਮਾਜ ਦੇ ਵਿੱਚ ਵੀ ਕੰਮ ਵਿਚਰਦਾ ਹੈ ਰਾਜਨੀਤੀ ਵਿੱਚ ਕਾਫੀ ਚਿਰ ਤੋਂ ਕੰਮ ਕਰ ਰਿਹਾ ਸੀ ਇਹ ਐਸਸੀ ਦਾ ਮੈਂਬਰ ਵੀ ਹੈ ਤੇ ਹੁਣ ਉਹਨੂੰ ਬੜੀ-ਵੱਡੀ ਜ਼ਿੰਮੇਵਾਰੀ ਜਿਲ੍ਹੇ ਦੀ ਦਿੱਤੀ ਗਈ ਹੈ ਮੈਨੂੰ ਪੂਰਾ ਭਰੋਸਾ ਹੈ ਕਿ ਪੂਰਾ ਇਹ ਬੱਚਾ ਜਿਹੜਾ ਹੈ ਗਾਂ ਵਧ ਕੇ ਇਸ ਹਾਲੇਗਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੇ ਨੂੰ ਮਜ਼ਬੂਤ ਕਰਨ ਕੰਮ ਕਰੇਗਾ ਸਾਰਿਆਂ ਦੀ ਗੱਲ ਸੁਣੇਗਾ ਧੰਨਵਾਦ ਜੈ ਸਭ ਪਹਿਲਾਂ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਮੈਡਮ ਸੋਨੀਆ ਗਾਂਧੀ ਜੀ ਮਲਿਕ ਅਰਜੁਨ ਖੜਗੇ ਜੀ ਸਾਡੇ ਇੰਚਾਰਜ ਪੇਸ਼ ਬਗੇਲ ਜੀ ਮੈਡਮ ਅਮਿਕਾ ਸੋਨੀ ਜੀ ਤੇ ਸਪੈਸ਼ਲੀ ਤੌਰ ਤੇ ਸ਼੍ਰੀ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦਾ ਤੇ ਉੱਥੇ ਆਪਣੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਹੈ ਰਾਜਾ ਬੜਿੰਗ ਜੀ ਪ੍ਰਤਾਪ ਸਿੰਘ ਬਾਜਵਾ ਜੀ ਸੁਖੀ ਰੰਦਾਵਾ ਜੀ ਸਾਰਿਆਂ ਦਾ ਜਿਨ੍ਹਾਂ ਨੇ ਮੇਰੇ ਤੇ ਜਿਲ੍ਹੇ 'ਚ ਵਿਸ਼ਵਾਸ ਜਤਾਇਆ ਮੈਂ ਪੂਰੀ ਲੀਡਰਸ਼ਿਪ ਨੂੰ ਆਪਣੀ ਨੂੰ ਇਹ ਵਿਸ਼ਵਾਇਦਵਾਨਾ ਕਿ ਸਾਰੀ ਲੀਡਰਸ਼ਿਪ ਨੂੰ ਜ਼ਿਲ੍ਹੇ ਦੇ ਨੂੰ ਨਾਲ ਲੈ ਕੇ ਅਸੀਂ ਕਾਂਗਰਸ ਦੀ ਝੋਲੀ 'ਚ ਸਾਰੀਆਂ ਸੀਟਾਂ ਪਾ ਕੇ ਕਾਂਗਰਸੀ ਸਰਕਾਰ ਬਣਾਵਾਂਗੇ ਧੰਨਵਾਦ